ਪਤਨੀ ਦੀਆਂ ਅੱਖਾਂ ਸਾਹਮਣੇ ਤੇਜ਼ਧਾਰ ਹਥਿਆਰਾਂ ਨਾਲ ਵੱਢ ਦਿੱਤਾ ਪਤੀ।
ਜਾਂ ਪਿਓ ਦਾ ਤੇ ਕਿਰਪਾਨ ਕੱਢ ਹੁਣ। ਨਹੀਂ, ਸਾਡੀ ਪੈਲੀ ਥਾਣੀ ਕਿਹੜੀ ਗੱਲੋਂ ਲੰਘਦੇ ਜੇ? ਉਹ ਨਹੀਂ, ਭੈਣ ਕਾਹਦੀ ਤੇਰੀ? ਤੂੰ ਜਿੱਦਾਂ ਗੱਲ ਕਰਨੀ ਕਰ।
ਵੱਢ ਕੇ ਦਿਖਾਓ ਪੱਠੇ। ਆਹੋ, ਆਈ ਫਿਰ।
ਵੱਢਿਆ, ਵੱਢਿਆ, ਵੱਢਿਆ ਫਿਰ ਪੱਠੇ।
ਕਤਲ ਦੀ ਮੌਕੇ ਦੀ ਰੌਂਗਟੇ ਖੜੇ ਕਰਦੀ ਵੀਡੀਓ ਆਈ ਸਾਹਮਣੇ।
ਆਪਣੀ ਪੈਲੀ ਤੁਹਾਡੀ ਕਿੱਥੇ ਉੱਥੇ? ਤੁਸੀਂ ਸਾਡਾ ਬੰਨੇ ਥਾਣੀ ਲੰਘਦੇ ਜੇ।
ਵਾਰਦਾਤ ਤੋਂ ਬਾਅਦ ਪੀੜਤ ਪਰਿਵਾਰ ਦਾ ਰੋ ਰੋ ਬੁਰਾ ਹਾਲ।
ਮੈਨੂੰ ਛੱਡ, ਮੈਨੂੰ ਛੱਡ, ਭੇਜਿਆ ਭੇਜਿਆ, ਮੈਨੂੰ ਛੱਡ।
ਨਹੀਂ, ਜਿਹੜਾ ਤੂੰ ਬੰਨਾ ਵੱਢਿਆ ਤੇਰੇ ਬੰਦੇ ਅਸੀਂ ਜਗ੍ਹਾ ਨਹੀਂ ਅਸੀਂ।
ਤੇ ਉੱਡ ਕੇ ਜਾਣਾ ਤੁਸੀਂ? ਤੁਸੀਂ ਉੱਡ ਕੇ ਜਾਣਾ?
ਧਾਹਾਂ ਮਾਰ ਰੋਂਦਾ ਪਰਿਵਾਰ ਕਰ ਰਿਹਾ ਇਨਸਾਫ ਦੀ ਮੰਗ।
ਭੇਜਿਆ, ਮੈਨੂੰ ਛੱਡ, ਓਏ ਮੇਰਾ ਪੁੱਤ, ਡੈਡੀ ਨੇ ਨਾ।
ਜੀ ਹਾਂ, ਪੰਜਾਬ 'ਚ ਕਤਲ ਦੀ ਵੱਡੀ ਵਾਰਦਾਤ ਹੋਈ ਹੈ। ਇੱਕ 27 ਸਾਲਾ ਮੁੰਡੇ ਦਾ ਬੇਰਹਿਮੀ ਨਾਲ ਕਤਲ ਕਰ ਦਿੱਤਾ ਗਿਆ ਹੈ। ਪਿੰਡ 'ਚ ਘੇਰ ਕੇ ਨੌਜਵਾਨ ਨੂੰ ਪਰਿਵਾਰ ਦੀਆਂ ਪਤਨੀ ਦੀਆਂ ਅੱਖਾਂ ਸਾਹਮਣੇ ਮੌਤ ਦੇ ਘਾਟ ਉਤਾਰਿਆ ਗਿਆ ਹੈ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ, ਦੋਵੇਂ ਧਿਰਾਂ ਵਿਚਾਲੇ ਤਕਰਾਰ ਹੋ ਰਹੀ ਹੈ। ਮੁਲਜ਼ਮਾਂ ਵੱਲੋਂ ਹੱਥਾਂ 'ਚ ਦਾਤੀਆਂ ਤੇ ਹੋਰ ਤੇਜ਼ਧਾਰ ਹਥਿਆਰ ਫੜੇ ਹੋਏ ਨੇ। ਦੇਖਦੇ ਹੀ ਦੇਖਦੇ ਦੋਵੇਂ ਧਿਰਾਂ ਵਿਚਾਲੇ ਤਕਰਾਰ ਇੰਨੀ ਜ਼ਿਆਦਾ ਵੱਧ ਗਈ ਕਿ ਇਸ ਧਿਰ ਨੇ ਦੂਜੀ ਧਿਰ ਤੇ ਕਾਤਲਾਨਾ ਹਮਲਾ ਕਰ ਦਿੱਤਾ। ਮੁਲਜ਼ਮਾਂ ਨੇ ਨੌਜਵਾਨ ਨੂੰ ਬੁਰੇ ਤਰੀਕੇ ਨਾਲ ਤੇਜ਼ਧਾਰ ਹਥਿਆਰਾਂ ਨਾਲ ਜ਼ਖਮੀ ਕਰ ਦਿੱਤਾ। ਬਲਜਿੰਦਰ ਸਿੰਘ ਨਾਮ ਦੇ ਇਸ ਨੌਜਵਾਨ ਨੂੰ ਗੰਭੀਰ ਜ਼ਖਮੀ ਕਰ ਮੁਲਜ਼ਮ ਮੌਕੇ ਤੋਂ ਫਰਾਰ ਹੋ ਗਏ ਤੇ ਪਰਿਵਾਰ ਦੀਆਂ ਅੱਖਾਂ ਸਾਹਮਣੇ ਤੜਫ ਤੜਫ ਇਸ ਨੌਜਵਾਨ ਦੀ ਮੌਤ ਹੋ ਗਈ। ਇਸ ਵਾਰਦਾਤ ਤੋਂ ਬਾਅਦ ਪੀੜਤ ਪਰਿਵਾਰ ਦਾ ਰੋ ਰੋ ਬੁਰਾ ਹਾਲ ਹੈ। ਪਰਿਵਾਰ ਦਾ ਕਹਿਣਾ ਹੈ ਕਿ ਕਾਤਲਾਂ ਵੱਲੋਂ ਜ਼ਮੀਨੀ ਵਿਵਾਦ ਦੇ ਚੱਲਦੇ ਪਰਿਵਾਰਕ ਮੈਂਬਰਾਂ ਨੂੰ ਸਾਜ਼ਿਸ਼ ਤਹਿਤ ਘੇਰ ਕੇ ਕਤਲ ਦੀ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਧਾਹਾਂ ਮਾਰ ਰੋਂਦੇ ਇਸ ਪਰਿਵਾਰ ਵੱਲੋਂ ਪ੍ਰਸ਼ਾਸਨ ਤੋਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ।
ਘਣੀਏ ਰਹਿੰਦੇ ਹਾਂ, ਪਿੰਡ ਵੀ ਸਾਡਾ ਘਣੀਏ ਤੇ ਘਣੀਏ ਹੀ ਰਹਿੰਦੇ ਆ ਅਸੀਂ ਤੇ ਕਿਰਾਏ ਤੇ ਰਹਿੰਦੇ, ਉੱਦਾਂ ਅਸੀਂ ਡੇਰੇ ਤੇ ਰਹਿੰਦੇ ਆ। ਤੇ ਅਸੀਂ ਆਪਣੇ ਡੇਰੇ ਤੇ ਮਤਲਬ ਪਿੰਡ ਕੋਟਲੀ ਥਾਬਲਾ ਜਗ੍ਹਾ ਵਾ, ਅਸੀਂ ਉੱਥੇ ਜਾਂਦੇ ਆ। ਉੱਥੇ ਅਸੀਂ ਜਾਣ ਡਏ ਆ ਮੱਥਾ ਟੇਕਣ ਤੇ ਲਾਗੇ ਨਹਿਰ ਪਾਰ ਕਰਦੇ ਗੁਆਂਢੀਆਂ ਦਾ ਘਰ, ਉੱਥੇ ਇਹ ਪੱਠੇ ਵੱਢ ਕੇ ਗਾੜੀਆਂ ਤੁਰੇ ਆਉਂਦੇ ਆ ਜਿਨ੍ਹਾਂ ਨਾਲ ਲੜਾਈ ਹੋਈ ਆ, ਤੇ ਅਸੀਂ ਰਾਹ ਦੇ ਦਿੱਤਾ ਆ। ਰਾਹ ਦੇਣ ਤੋਂ ਬਾਅਦ ਵਿੱਚ ਇਹਨਾਂ ਨੇ ਸਾਡਾ ਪੁਰਾਣਾ ਝਗੜਾ ਸੀ, ਉਹ ਵੈਰ ਕੱਢਣ ਦੇ ਮਾਰਿਆ ਇਹਨਾਂ ਨੇ ਮੇਰੇ ਘਰ ਵਾਲੇ ਨੂੰ ਗੱਡੀ 'ਚੋਂ ਧੂ ਲਿਆ, ਧੂ ਕੇ ਦਾਤੀਆਂ ਮਾਰੀਆਂ। ਪਹਿਲਾਂ ਇਹਨਾਂ ਕਿਰਪਾਨ ਕੱਢੀ, ਮੇਰਾ ਘਰ ਵਾਲਾ ਆਂਦਾ ਵੀਡੀਓ ਬਣਾ। ਜਦੋਂ ਵੀਡੀਓ ਲੱਗੀ ਮੈਂ ਬਣਾਉਣ ਤੇ ਇਹਨਾਂ ਨੇ ਕਿਰਪਾਨ ਜਿਹੜੀ ਪੱਠਿਆਂ 'ਚ ਲੁਕਾਤੀ ਤੇ ਮੁੜ ਕੇ ਇਹਨਾਂ ਨੇ ਦਾਤੀਆਂ ਨਾਲ ਵਾਰ ਕੀਤਾ ਉਹਦੇ ਤੇ, ਤੇ ਮਾਤਾ ਦੇ ਵਾਲ ਵੂਲ ਧੂਏ, ਮੈਨੂੰ ਵੀ ਧੂ ਕਰੀਸ ਕੀਤੀ, ਮੇਰਾ ਪਿੰਡਾ ਸਾਰਾ ਲਹੂ ਨਾਲ ਲਿਬੜਿਆ ਵਾ।
ਤੁਹਾਡਾ ਕੀ ਨਾਮ ਹੈ?
ਮੇਰਾ ਨਾਂ ਕਰਮਜੀਤ ਕੌਰ ਆ।
ਤੇ ਜਿਹਨਾਂ ਡੈਥ ਹੋਈ ਉਹ ਤੁਹਾਡੇ ਕੀ ਲੱਗਦੇ ਜੇ?
ਉਹ ਮੇਰਾ ਹਸਬੈਂਡ, ਮੇਰਾ ਘਰ ਵਾਲਾ।
ਕਿੰਨੀ ਉਮਰ ਉਹਨਾਂ ਦੀ?
ਉਹਨਾਂ ਦੀ ਉਮਰ ਹੋਣੀ 27 ਕੁ ਸਾਲ।
ਕਰਦੇ ਜੀ।
ਅਸੀਂ ਇਹੋ ਮੰਗ ਕਰਦੇ ਆ, ਸਾਡਾ ਤੇ ਮੁੰਡਿਆਂ ਨੇ ਸਾਨੂੰ ਇਨਸਾਫ ਚਾਹੀਦਾ। ਉਹਨਾਂ ਤਿੰਨਾਂ ਪਿਓ ਪੁੱਤਾਂ ਨੂੰ ਫਾਂਸੀ ਲਾਉਣੀ ਚਾਹੀਦੀ, ਫਾਂਸੀ ਤੇ ਟੰਗੇ ਵਿਖਾਓ ਸਾਨੂੰ ਬਸ।
ਜਿਨ੍ਹਾਂ ਨੇ ਕਤਲ ਕੀਤਾ ਉਹ ਉਹੀ ਪਿੰਡ ਦੇ ਆ?
ਹਾਂਜੀ, ਘਣੀਏ ਦੇ ਹੀ ਆ।
ਕੀ ਨਾਮ?
ਸ਼ਰੇਆਮ ਦਿਨ ਦਿਹਾੜੇ ਇਹ ਕਤਲ ਬਟਾਲਾ 'ਚ ਹੋਇਆ। ਪਿੰਡ ਘਣੀਕੇ ਬਾਂਗਰ 'ਚ ਕਤਲ ਦੀ ਇਹ ਵੱਡੀ ਵਾਰਦਾਤ ਹੋਈ ਹੈ। ਵਾਰਦਾਤ ਤੋਂ ਬਾਅਦ ਪੂਰਾ ਪਿੰਡ ਦਹਿਲਿਆ ਹੋਇਆ ਹੈ।
6 ਵਜੇ ਦੇ ਕਰੀਬ ਸਾਨੂੰ ਫੋਨ ਗਿਆ ਵੀ ਝਗੜਾ ਹੋਇਆ ਵਾ, ਝਗੜਾ ਹੋਣ ਡਿਆ ਵਾ। ਤੇ ਜਦੋਂ ਅਸੀਂ ਇਹ ਡੈੱਡ ਬਾਡੀ ਨੂੰ ਲੈ ਕੇ ਆਏ ਇੱਥੇ ਤੇ ਉਹ ਪਤਾ ਲੱਗਾ ਵੀ ਉੱਥੇ ਹੀ ਦਮ ਤੋੜ ਗਏ ਆ। ਤੇ ਇਹ ਹੁਣ ਅਸੀਂ ਪ੍ਰਸ਼ਾਸਨ ਨੂੰ ਇਹੋ ਕਹਿੰਦੇ ਆ ਵੀ ਅਸੀਂ ਇਹ ਜਦ ਤੱਕ ਇਹ ਉਹਨਾਂ ਨੂੰ
ਆ ਝਗੜਾ ਹੋਇਆ ਕਿੱਥੇ ਆ ਤੇ ਕਿਹੜੀ ਜਗ੍ਹਾ ਤੇ ਹੋਇਆ?
ਇਹ ਘਣੀਏ ਕੀ ਹੋਇਆ ਜੀ, ਘਣੀਏ ਕੇ ਬਾਂਗਰ ਜੀ।
ਪਿੰਡ ਠੀਕ ਹੈ।
ਉਸ ਝਗੜੇ ਦਾ ਕੋਈ ਕਾਰਨ ਪਤਾ ਤੁਹਾਨੂੰ?
ਇਹ ਇਹਨਾਂ ਦਾ ਕੋਈ ਪੁਰਾਣੀ ਰੰਜਿਸ਼ ਕੋਈ ਚੱਲਦੀ ਸੀ, ਪੈਲੀ ਪੂਲੀ ਦਾ ਝਗੜਾ ਸੀ। ਉਹਨਾਂ ਨੇ ਇਹ ਪਹਿਲੋਂ ਹੀ ਟਾਰਗੇਟ ਕੀਤਾ ਸੀ ਵੀ ਪਹਿਲੋਂ ਹੀ ਸਾਰਾ ਕੁਝ ਲਿਆ ਕੇ ਰੱਖਿਆ ਸੀ, ਸਸਤਾ ਕਿਰਪਾਨਾਂ ਬਰਸੇ ਲਿਆ ਕੇ ਰੱਖੇ ਉਹਨਾਂ ਨੇ ਛੋਟੇ ਸਾਟੇ ਵੀ ਇਹਨਾਂ ਨੂੰ ਘੇਰਨ ਵਾਸਤੇ। ਉਹ ਜਦੋਂ ਜਨਾਨੀਆਂ ਵੇਖੀਆਂ ਉਹਨਾਂ ਨੇ ਪਹਿਲੋਂ ਤੋਂ ਕਿਰਪਾਨਾਂ ਜਿਹੜੀਆਂ ਉਹ ਦੱਸਦੇ ਵੀ ਲਕਾ ਲਕੂ ਦਿੱਤੀਆਂ, ਮੁੜ ਕੇ ਉਹਨਾਂ ਕੋਲ ਜੋ ਫਿਰ ਦਿਖਿਆ ਉਹਨਾਂ ਨੇ ਉਹ ਫੜ ਕੇ ਤੇ ਉਹਨਾਂ ਨੂੰ ਮਾਰ ਕੇ ਤੇ ਜਾਨੋਂ ਮਾਰ ਦਿੱਤਾ ਜੀ।
ਕਤਲ ਦੀ ਇਸ ਵਾਰਦਾਤ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਮੌਕੇ ਤੇ ਪਹੁੰਚ ਚੁੱਕਿਆ ਹੈ। ਪੁਲਿਸ ਵੱਲੋਂ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ, ਪਰ ਅਜੇ ਤੱਕ ਇਸ ਮਾਮਲੇ 'ਚ ਪੁਲਿਸ ਦਾ ਕੋਈ ਵੀ ਬਿਆਨ ਸਾਹਮਣੇ ਨਹੀਂ ਆਇਆ। ਦੇਖਣਾ ਹੋਵੇਗਾ ਕਿ ਪੁਲਿਸ ਵੱਲੋਂ ਜਾਂਚ 'ਚ ਅੱਗੇ ਕੀ ਕਾਰਵਾਈ ਅਮਲ 'ਚ ਲਿਆਂਦੀ ਜਾਂਦੀ ਹੈ। ਪਰ ਸਾਹਮਣੇ ਆਈ ਕਤਲ ਦੀ ਇਸ ਵਾਰਦਾਤ ਨੇ ਹਰ ਇੱਕ ਦੇਖਣ ਵਾਲੇ ਨੂੰ ਹਿਲਾ ਕੇ ਰੱਖ ਦਿੱਤਾ ਹੈ। Bureau report, Jagbani TV.